ਡਾਕਟਰ ਸਰਬਜੀਤ ਕੌਰ ਸੰਧਾਵਾਲਾ ਦੀ ਲਿਖੀ ਹੋਈ ਹੈ ਜੀ। ਜਦ ਜੇਠ ਚੜ੍ਹੇ ਜਾਂ ਹਾੜ ਚੜ੍ਹੇ, ਮੇਰੀ ਕਲਮ ਨੂੰ ਕੋਈ ਬੁਖਾਰ ਚੜ੍ਹੇ। ਕਰ ਯਾਦ ਸ਼ਹੀਦੀ ਸਾਕੇ ਨੂੰ, ਇਹ ਹੋਕੇ ਕਈ ਹਜ਼ਾਰ ਭਰੇ। ਗੁਰੂ ਅਰਜਨ ਦੇਵ ਸਾਹਿਬ ਜੀ ਦੀ ਕੋਈ ਗੱਲ ਸੁਣਾਈ ਜਾਵੇ ਨਾ, ਜਦ ਖੂਨ ਦੇ ਅੱਥਰੂ ਕੇਰੇ, ਮੈਥੋਂ ਕਲਮ ਵਰਾਈ ਜਾਵੇ ਨਾ। ਇੱਕ ਸੂਰਤ ਫੁੱਲਾਂ ਵਰਗੀ ਜੋ, ਜਿਹਦਾ ਕੁਦਰਤ ਪਾਣੀ ਭਰਦੀ ਏ। ਇੱਕ ਕੋਮਲ ਪਾਵਨ ਮੂਰਤ ਹੈ, ਜੋ ਸਭ ਦੀਆਂ ਪੀੜਾਂ ਹਰਦੀ ਏ। ਉਹਦੇ ਮੁਖ ਤੋਂ ਚਾਨਣ ਵਰ੍ਹਦਾ ਏ, ਕੋਈ ਨੂਰ ਇਲਾਹੀ ਝਰਦਾ ਏ, ਜੋ ਸਭ ਨੂੰ ਠੰਡ ਵਰਤਾਉਂਦਾ ਏ। ਅੱਜ ਕਸ਼ਟ ਅਜਰ ਪਿਆ ਜਰਦਾ ਏ। ਅੰਗਿਆਰ ਵਰਾਉਂਦਾ ਸੂਰਜ ਏ, ਜਦ ਕਾਂ ਦੀ ਅੱਖ ਨਿਕਲਦੀ ਏ। ਧਰਤੀ ਭੱਠ ਵਾਂਗੂੰ ਤਪਦੀ ਏ, ਅਗਨੀ ਵਰਗੀ ਲੂ ਚਲਦੀ ਏ। ਹਿਰਦੇ ਦੁਸ਼ਟਾਂ ਦੇ ਜ਼ਹਿਰ ਭਰੇ, ਅਸਮਾਨਾਂ ਤੋਂ ਵੀ ਕਹਿਰ ਵਰੇ। ਪਰ ਸੀਤਲਤਾ ਦੇ ਚਸ਼ਮੇ ਚੋਂ ਮਿਹਰਾਂ ਦਾ ਸੀਤਲ ਨੀਰ ਵਰੇ। ਉਹਦੇ ਕੋਮਲ ਚਰਨ ਗੁਲਾਬ ਜਿਹੇ, ਉਹਦੇ ਕੋਮਲ ਚਰਨ ਗੁਲਾਬ ਜਿਹੇ, ਜਦ ਤੱਤੀ ਲੋਅ ਨੂੰ ਛੋਂਹਦੇ ਨੇ, ਧਰਤੀ ਦਾ ਸੀਨਾ ਫਟਦਾ ਏ, ਪੱਥਰ ਪਰਬਤ ਵੀ ਰੋਂਦੇ ਨੇ।
ਭਾਵੇਂ ਤਨ ਛਾਲੇ ਛਾਲੇ ਹੈ, ਪਰ ਦਗਦੇ ਪਏ ਫਫੋਲੇ ਨੇ। ਤੱਕ ਸਬਰ ਸ਼ੁਕਰ ਦੀ ਤਾਕਤ ਨੂੰ, ਜਰਵਾਨਿਆਂ ਦੇ ਦਿਲ ਡੋਲੇ ਨੇ। ਨੈਣਾਂ ਵਿੱਚ ਨਾਮ ਖੁਮਾਰੀ ਏ, ਬੁੱਲ੍ਹ ਫਰਕ ਰਹੇ ਸ਼ੁਕਰਾਨੇ ਵਿੱਚ। ਹਿਰਦੇ ਵਿੱਚ ਨਾਮ ਦੀ ਠੰਡਕ ਹੈ, ਉਹ ਰਾਜ਼ੀ ਹੈ ਹਰ ਭਾਣੇ ਵਿੱਚ। ਇੱਕ ਸੁੰਦਰ ਸ਼ਾਂਤ ਤੇ ਮਿਹਰ ਭਰੇ, ਮੁਖੜੇ ਤੋਂ ਵਰ੍ਹਦਾ ਨੂਰ ਪਿਆ। ਜਿਉਂ ਜਿਉਂ ਤਸੀਹੇ ਵਧਦੇ ਨੇ, ਉਹਨੂੰ ਚੜ੍ਹਦਾ ਜਾਏ ਸਰੂਰ ਜਿਹਾ। ਤੱਕ ਸੋਹਲ ਮਾਸ ਨੂੰ ਤਿੜਕ ਰਿਹਾ ਹੈ, ਅੱਗ ਦਾ ਸੇਕ ਵੀ ਝਿੜਕ ਰਿਹਾ। ਪਰ ਸੀਤਲ ਚੰਨ ਕਰੂਣਾ ਬਣ ਕੇ ਹਰ ਪਾਸੇ ਅੰਮ੍ਰਿਤ ਛਿੜਕ ਰਿਹਾ। ਸੜਦੀ ਲੋਅ ਤੇ ਇੱਕ ਫੁੱਲ ਪੁੱਟਿਆ, ਰਾਵੀ ਦੀ ਹਿੱਕ ਨੂੰ ਠਾਰ ਗਿਆ। ਬਣ ਗਾਨਾ ਅਜਬ ਸ਼ਹਾਦਤ ਦਾ, ਦੁਨੀਆ ਤੇ ਕਰ ਉਪਕਾਰ ਗਿਆ। ਬਣ ਗਾਨਾ ਅਜਬ ਸ਼ਹਾਦਤ ਦਾ, ਦੁਨੀਆ ਤੇ ਕਰ ਉਪਕਾਰ ਗਿਆ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ।